ਤੇ ਯਾਦ ਰੱਖਿਓ, ਮਨੁੱਖ ਦੀਆਂ ਮੁੱਖ ਤਿੰਨ ਲੋੜਾਂ ਨੇ: ਰੋਟੀ, ਕੱਪੜਾ ਤੇ ਮਕਾਨ। ਕਈ ਰੋਟੀ ਤੋਂ ਤਰਸਦੇ ਨੇ, ਕਈਆਂ ਨੂੰ ਛੱਤੀ ਪ੍ਰਕਾਰ ਦੇ ਪਦਾਰਥ ਮਿਲਦੇ ਨੇ, ਕਈ ਭੁੱਖੇ ਸੌਂਦੇ ਨੇ, ਕਈ ਰੱਜ ਕੇ ਸੌਂਦੇ, ਉਹਨਾਂ ਨੂੰ ਫਿਰ ਵੀ ਨੀਂਦ ਨਹੀਂ ਆਉਂਦੀ। ਮੁੱਖ ਲੋੜ ਤਾਂ ਬੰਦੇ ਦੀ ਢਿੱਡ ਭਰਨ ਦੀ ਹੈ। ਰੋਟੀ ਇਸ ਕਰਕੇ ਮਨੁੱਖ ਖਾਂਦਾ ਏ ਕਿ ਮਨੁੱਖ ਦੀ ਜਿਹੜੀ ਭੁੱਖ ਉਹ ਮਿਟ ਜਾਵੇ। ਪਰ ਕਈਆਂ ਵਾਰੀ ਮਨੁੱਖ ਬੜਾ ਕੁਝ ਖਾ ਲੈਂਦਾ ਪਰ ਭੁੱਖ ਨਹੀਂ ਮਿਟਦੀ। ਵਿਆਹ ਸ਼ਾਦੀਆਂ ਦੇ ਵਿੱਚ ਅਸੀਂ ਜਾਂਦੇ ਹਾਂ, ਬੜਾ ਕੁਝ ਖਾ ਲੈਂਦੇ ਹਾਂ, ਸਾਨੂੰ ਲਾਲਚ ਹੁੰਦਾ ਨਾ ਖਾਣ ਦਾ, ਜਿੰਨਾ ਸ਼ਗਨ ਅਸੀਂ ਦਿੱਤਾ ਓਨਾ ਕੁ ਖਾ ਕੇ ਜਾਣਾ, ਭਾਵੇਂ ਘਰੇ ਜਾ ਕੇ ਆਪਾਂ ਬਿਮਾਰ ਪੈ ਜਾਈਏ। ਮੁੱਖ ਲੋੜ ਮਨੁੱਖ ਦੀ ਭੁੱਖ ਮਿਟਾਉਣ ਦੀ ਏ, ਪਰ ਕਈਆਂ ਵਾਰੀ ਮਨੁੱਖ ਭੁੱਖ ਮਿਟਾਉਂਦਾ ਮਿਟਾਉਂਦਾ ਇੰਨਾ ਅੱਗੇ ਵੱਧ ਜਾਂਦਾ ਕਿ ਉਸਨੂੰ ਪਤਾ ਹੀ ਨਹੀਂ ਲੱਗਦਾ ਕਿ ਉਸਨੇ ਕੀ ਕੁਝ ਖਾ ਲਿਆ। ਮਨੁੱਖ ਦੀ ਮੁੱਖ ਲੋੜ ਹੈ ਪੇਟ ਭਰਨ ਦੀ। ਦੋ ਰੋਟੀਆਂ ਖਾ ਕੇ ਵੀ ਮਨੁੱਖ ਗੁਜ਼ਾਰਾ ਕਰ ਸਕਦਾ ਹੈ, ਤੇ ਜਿਹਨੇ ਗੁਜ਼ਾਰੇ ਕਰਨੇ ਉਹਨੇ ਛੱਤੀ ਪ੍ਰਕਾਰ ਦੇ ਪਦਾਰਥ ਖਾ ਕੇ ਵੀ ਗੁਜ਼ਾਰੇ ਨਹੀਂ ਕਰਨੇ, ਉਹਨਾਂ ਫਿਰ ਵੀ ਸ਼ਿਕਾਇਤਾਂ ਹੀ ਕਰੀ ਜਾਣੀਆਂ ਵੀ ਅੱਜ ਫਲਾਣੇ ਸਮਾਗਮ 'ਚ ਗਏ ਸਾਂ ਤੇ ਉੱਥੇ ਆਹ ਖਾਣ ਨੂੰ ਚੀਜ਼ ਨਹੀਂ ਮਿਲੀ। ਪਰ ਸੰਸਾਰ ਦੇ ਅਨੁਸਾਰ ਦੇਖਿਆ ਜਾਵੇ ਤਾਂ ਮਨੁੱਖ ਦੀਆਂ ਸਿਰਫ ਤਿੰਨ ਲੋੜਾਂ ਨੇ। ਦੋ ਰੋਟੀਆਂ ਖਾ ਕੇ ਮਨੁੱਖ ਗੁਜ਼ਾਰਾ ਕਰ ਸਕਦਾ ਹੈ ਤੇ ਜ਼ਿੰਦਗੀ ਆਪਣੀ ਬਸਰ ਕਰ ਸਕਦਾ ਹੈ। ਰੋਟੀ, ਦੂਸਰੀ ਗੱਲ ਆਈ ਕੱਪੜੇ ਦੀ। ਕੱਪੜਾ ਮਨੁੱਖ ਮਾੜੇ ਤੋਂ ਮਾੜਾ ਵੀ ਪਾ ਸਕਦਾ ਹੈ ਤੇ ਬ੍ਰਾਂਡਡ ਤੋਂ ਬ੍ਰਾਂਡਡ ਵੀ ਪਾ ਸਕਦਾ ਹੈ। ਜਿਹੜੇ ਬ੍ਰਾਂਡਡ ਦੇ ਪਾਉਂਦੇ ਉਹਨਾਂ ਉੱਤੇ ਮਾਲਕ ਦੀ ਕਿਰਪਾ ਹੈ ਕਿ ਮਾਲਕ ਨੇ ਉਹਨਾਂ ਨੇ ਉਹਨਾਂ ਨੂੰ ਧਨ ਦਿੱਤਾ ਹੈ। ਤੁਸੀਂ ਧੰਨਤਾ ਦੇ ਯੋਗ ਹੋ, ਸੋਹਣੇ ਸੋਹਣੇ ਕੱਪੜੇ ਪਾ ਕੇ ਗੁਰੂ ਦੇ ਦਰਬਾਰ ਵਿੱਚ ਜੁੜ ਕੇ ਬੈਠੇ ਹੋ, ਤੇ ਇਸ ਦਾ ਭਾਵ ਕਿ ਤੁਹਾਡੇ ਉੱਤੇ ਗੁਰੂ ਦੀ ਕਿਰਪਾ ਹੈ, ਤੁਹਾਨੂੰ ਮਾਲਕ ਨੇ ਬੜਾ ਕੁਛ ਦਿੱਤਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਬੜਾ ਕੁਛ ਮਾਲਕ ਨੇ ਦੇਣਾ ਹੈ। ਦੂਸਰੀ ਲੋੜ ਹੈ ਮਨੁੱਖ ਦੀ ਕੱਪੜਾ। ਕਈ ਕੱਪੜੇ ਤੋਂ ਤਰਸਦੇ ਨੇ, ਅਸੀਂ ਫੁੱਟਪਾਥ ਤੇ ਦੇਖਦੇ ਹਾਂ ਕਈ ਕੱਪੜਿਆਂ ਤੋਂ ਬਿਨਾਂ ਹੀ ਸੁੱਤੇ ਹੁੰਦੇ ਨੇ। ਸਰਦੀਆਂ ਦੇ ਵਿੱਚ ਉਹਨਾਂ ਨੂੰ ਬਿਸਤਰਾ ਨਹੀਂ ਮਿਲਦਾ, ਗਰਮੀਆਂ ਦੇ ਵਿੱਚ ਉਹ ਹਵਾ ਦੇ ਨਾਲ ਗੁਜ਼ਾਰਾ ਕਰਕੇ ਆਪਣੀ ਨੀਂਦ ਪੂਰੀ ਕਰ ਲੈਂਦੇ ਨੇ, ਪਰ ਸਰਦੀਆਂ ਵਿੱਚ ਉਹਨਾਂ ਨੂੰ ਬੜਾ ਔਖਾ ਜਿਨ੍ਹਾਂ ਕੋਲ ਚਾਰ ਕੱਪੜੇ ਨਹੀਂ ਹੈ। ਤੇ ਜਿਨ੍ਹਾਂ ਕੋਲ ਚਾਰ ਕੱਪੜੇ ਨੇ ਉਹਨਾਂ ਨੂੰ ਚਾਹੀਦਾ ਮਾਲਕ ਦਾ ਸ਼ੁਕਰਾਨਾ ਕਰਨਾ। ਤੀਸਰੀ ਲੋੜ ਹੈ ਮਕਾਨ। ਮਨੁੱਖ ਸਾਰੀ ਉਮਰ ਆਪਣੀ ਮਿਹਨਤ ਕਰਦਾ ਹੈ, ਮੁਸ਼ੱਕਤ ਕਰਦਾ ਹੈ। ਕਿਉਂ ਕਰਦਾ ਹੈ? ਕਿ ਮੈਂ ਇੱਕ ਨਾ ਇੱਕ ਦਿਨ ਸੋਹਣੇ ਮਕਾਨ ਬਣਾ ਲਵਾਂ, ਸੋਹਣੇ ਮਹਿਲ ਪਾ ਲਵਾਂ, ਤਾਂ ਮੇਰਾ ਪਰਿਵਾਰ ਉਸ ਮਹਿਲ ਦੇ ਵਿੱਚ ਵਸੇ, ਉਸ ਸੁੰਦਰ ਘਰ ਦੇ ਵਿੱਚ ਵਸੇ, ਤਾਂ ਮੇਰਾ ਘਰ ਬਹੁਤ ਖੂਬਸੂਰਤ ਹੋਵੇ। ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਕਹਿੰਦੇ ਨੇ ਉਹ ਭੋਲਿਆ, ਤੂੰ ਕਹਿੰਦਾ ਰੱਬ ਮੈਨੂੰ ਯਾਦ ਨਹੀਂ ਆਉਂਦਾ, ਰੱਬ ਨੂੰ ਕਿਵੇਂ ਯਾਦ ਕਰਾਂ? ਤੇ ਕਦੀ ਤੂੰ ਘਰ ਨੂੰ ਵਿਸਾਰਿਆ? ਅਸੀਂ ਅੱਜ ਰਿਸ਼ਤੇਦਾਰੀ ਦੇ ਵਿੱਚ ਆਏ ਆ ਤਾਂ ਤੁਰਨ ਲੱਗਿਆਂ ਨੂੰ ਕਹਿਣਾ ਹੁਣ ਸਾਨੂੰ ਦਿਓ ਛੁੱਟੀ, ਅਸੀਂ ਆਪਣੇ ਘਰ ਜਾਣਾ। ਘਰ ਕਦੀ ਵਿਸਰਿਆ ਸਾਨੂੰ? ਘਰ ਨਹੀਂ ਸਾਨੂੰ ਵਿਸਰਦਾ, ਘਰ ਤਾਂ ਸਾਡੀ ਸੁਰਤ ਦੇ ਵਿੱਚ ਬੈਠਾ ਹੋਇਆ ਏ। ਹੁਣ ਵੀ ਮੇਰੀਆਂ ਕਈ ਭੈਣਾਂ ਬੈਠੀਆਂ ਤੇ ਕਈਆਂ ਦੀ ਸੁਰਤ ਅਜੇ ਵੀ ਘਰ 'ਚ ਹੀ ਗੁਆਚੀ ਹੋਣੀ ਆ। ਘਰ ਨੂੰ ਥੋੜਾ ਅਸੀਂ ਭੁੱਲਦੇ ਹਾਂ, ਪਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ ਕਿ ਮਨੁੱਖ ਨੂੰ ਸੋਹਣੇ ਮਹਿਲ ਦਿੰਦਾ ਹੈ ਮਾਲਕ, ਸੁੰਦਰ ਘਰ ਦਿੰਦਾ ਹੈ ਮਾਲਕ, ਤੇ ਸੱਚੇ ਪਾਤਸ਼ਾਹ ਕਹਿੰਦੇ ਪਰ ਮਨੁੱਖ ਪਰਮਾਤਮਾ ਨੂੰ ਭੁੱਲ ਜਾਂਦਾ, ਉਹਦੇ ਸਿਮਰਨ ਨੂੰ ਭੁੱਲ ਜਾਂਦਾ ਹੈ। ਤਨ ਧਨ ਸੰਪੇ ਸੁਖ ਦਿਓ ਅਰਛੇ ਨੀਕੇ ਧਾਮ, ਕਹੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨਾ ਰਾਮ। ਘਰ ਨੂੰ ਅਸੀਂ ਕਦੀ ਭੁੱਲਦੇ ਨਹੀਂ ਏ, ਪਰ ਰੱਬ ਦੇ ਨਾਮ ਨੂੰ ਕਿਉਂ ਭੁੱਲ ਜਾਂਦੇ ਹਾਂ? ਜਿੱਥੇ ਰੱਬ ਦਾ ਨਾਮ ਜਪਦੇ ਨਾ ਗੁਰਮੁਖ ਪਿਆਰੇ, ਉਹ ਮਹਿਲ ਬੜੇ ਸੋਹਣੇ ਹੁੰਦੇ ਨੇ। ਉਹਨਾਂ ਘਰਾਂ ਦੇ ਵਿੱਚ ਖੁਸ਼ੀਆਂ ਹੁੰਦੀਆਂ ਨੇ, ਉਹਨਾਂ ਦੇ ਘਰਾਂ ਦੇ ਵਿੱਚ ਰੱਬ ਸਾਰੀਆਂ ਬਰਕਤਾਂ ਪਾ ਦਿੰਦਾ ਹੈ, ਸਾਰੀਆਂ ਬਖਸ਼ਿਸ਼ਾਂ ਕਰ ਦਿੰਦਾ ਹੈ। ਸਰਦਾਰ ਇਕਬਾਲ ਸਿੰਘ ਜੀ ਹੁਣਾਂ ਨੇ ਆਪਣੇ ਘਰ ਦੇ ਵਿਖੇ ਘਰ ਵਿੱਚ ਤੁਰਕੀ ਇਲਾਹੀ ਬਾਣੀ ਦੇ ਜਾਪ ਕਰਵਾਏ, ਪਾਠੀ ਸਿੰਘਾਂ ਨੇ ਗੁਰਬਾਣੀ ਦੇ ਆਪ ਜੀ ਨੂੰ ਪਾਠ ਸੁਣਾਏ। ਅਸੀਂ ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ। ਸਮੁੱਚੇ ਪਰਿਵਾਰ ਦੇ ਵੱਲੋਂ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਜਾ ਰਿਹਾ ਹੈ ਤੇ ਯਾਦ ਰੱਖਿਓ, ਸ਼ੁਕਰਾਨਾ ਕਰਨਾ ਬਣਦਾ ਵੀ ਹੈ। ਮਕਾਨ ਮਾਲਕ ਸਾਨੂੰ ਦਿੰਦਾ, ਅਕਾਲ ਪੁਰਖ ਵਾਹਿਗੁਰੂ ਦਿੰਦਾ ਏ, ਤਾਂ ਸਾਨੂੰ ਚਾਹੀਦਾ ਸਾਰਿਆਂ ਨੂੰ ਕਿ ਅਸੀਂ ਸਾਰੇ ਉਸ ਮਾਲਕ ਦਾ ਸ਼ੁਕਰਾਨਾ ਕਰੀਏ, ਕਿਉਂਕਿ ਕਈ ਇਹੋ ਜਿਹੇ ਪਰਿਵਾਰ ਨੇ ਜਿਨ੍ਹਾਂ ਕੋਲ ਛੱਤ ਨਹੀਂ ਹੈ, ਜਿਹੜੇ ਤਰਸਦੇ ਨੇ। ਆ ਮੀਂਹ ਕਣੀ ਪੈ ਰਿਹਾ ਬਾਹਰ, ਹੁਣ ਮੌਸਮ ਕਿੰਨਾ ਖਰਾਬ ਆ, ਤੇ ਕਈਆਂ ਦੇ ਘਰਾਂ 'ਚ ਅਜੇ ਤੱਕ ਛੱਤਾਂ ਨਹੀਂ ਆ, ਕਈ ਕਾਨਿਆਂ ਦੀਆਂ ਕੁੱਲੀਆਂ ਦੇ ਵਿੱਚ ਗੁਜ਼ਾਰਾ ਕਰ ਰਹੇ ਨੇ। ਤੇ ਅਸੀਂ ਕਿੰਨੇ ਚੰਗੇ, ਕਿੰਨੇ ਵੱਡਿਆਂ ਭਾਗਾਂ ਵਾਲੇ ਹੋਏ ਨਾ, ਸਾਡੇ ਕੋਲ ਕਿੰਨੇ ਸੋਹਣੇ ਮਹਿਲ ਨੇ, ਕਿੰਨੀਆਂ ਸੋਹਣੀਆਂ ਕੋਠੀਆਂ ਨੇ, ਕਿੰਨੀਆਂ ਸੋਹਣੀਆਂ ਗੱਡੀਆਂ ਨੇ। ਅਸੀਂ ਗੱਡੀਆਂ ਦੇ ਵਿੱਚ ਆਉਂਦੇ ਆ ਸਤਿਗੁਰੂ ਦੇ ਦਰਬਾਰ ਦੇ ਵਿੱਚ, ਲੋਕੀ ਕਈ ਸਾਈਕਲਾਂ ਤੋਂ ਤਰਸਦੇ ਨੇ, ਲੋਕੀ ਪੈਦਲ ਤੁਰ ਕੇ ਜਾਂਦੇ ਨੇ ਜਿਨ੍ਹਾਂ ਨੇ ਗੁਰੂ ਦੇ ਦਰਬਾਰ ਦੇ ਦਰਸ਼ਨ ਕਰਨੇ ਨੇ। ਸ਼ੁਕਰਾਨਾ ਮਨੁੱਖ ਨੂੰ ਨਿਤ ਕਰਨਾ ਚਾਹੀਦਾ ਹੈ।
ਚਾਹੇ ਮਕਾਨ ਬਣਾਵੇ, ਚਾਹੇ ਪ੍ਰਸ਼ਾਦਾ ਛਕੇ, ਚਾਹੇ ਜਲ ਛਕੇ, ਕੁਝ ਵੀ ਕਰੇ, ਪਰ ਮਨੁੱਖ ਨੂੰ ਨਿਤ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਬਣਦਾ ਹੈ, ਕਿਉਂਕਿ ਮਾਲਕ ਬੜਾ ਕੁਛ ਦਿੰਦਾ ਹੈ। ਤੇ ਜਿਹੜੇ ਗੁਰਮੁਖ ਪਿਆਰੇ ਮਾਲਕ ਦਾ ਸ਼ੁਕਰਾਨਾ ਕਰਦੇ ਨੇ, ਮਾਲਕ ਉਹਨਾਂ ਦੇ ਘਰਾਂ ਦੇ ਵਿੱਚ ਬਰਕਤਾਂ ਭਰ ਦਿੰਦੇ ਨੇ, ਬਖਸ਼ਿਸ਼ਾਂ ਕਰ ਦਿੰਦੇ ਨੇ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਇਹ ਮਨੁੱਖ ਪਤਾ ਨਹੀਂ ਕਿਉਂ ਮਹਿਲਾਂ ਦੇ ਵਿੱਚ ਜਾ ਕੇ ਰੱਬ ਨੂੰ ਭੁੱਲ ਜਾਂਦਾ ਏ, ਸਮਝ ਨਹੀਂ ਆਉਂਦੀ ਇਸ ਮਨੁੱਖ ਦੀ। ਇਹ ਮਨੁੱਖ ਸੋਹਣੀਆਂ ਸੋਹਣੀਆਂ ਕੋਠੀਆਂ ਦੇ ਵਿੱਚ ਜਾ ਕੇ ਰੱਬ ਦੀ ਬੰਦਗੀ ਨੂੰ ਭੁੱਲ ਜਾਂਦਾ ਏ। ਪਹਿਲਾਂ ਰੱਬ ਦੇ ਤਰਲੇ ਕਰਦਾ ਵੀ ਰੱਬਾ ਮੈਨੂੰ ਸੋਹਣਾ ਮਹਿਲ ਦੇ, ਤੇ ਉਸ ਮਹਿਲ ਦੇ ਵਿੱਚ ਜਾ ਕੇ ਮੈਂ ਤੇਰਾ ਨਾਮ ਜਪਾਂ। ਤੇ ਜਦੋਂ ਵਾਹਿਗੁਰੂ ਕਿਰਪਾ ਕਰ ਦਿੰਦਾ, ਫਿਰ ਕਈਆਂ ਵਾਰੀ ਮਨੁੱਖ ਜਿਹੜਾ ਰੱਬ ਨੂੰ ਭੁੱਲ ਜਾਂਦਾ ਹੈ। ਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਗੁਰਮੁਖਾ ਏਦਾਂ ਗੱਲ ਨਹੀਂ ਬਣਦੀ, ਸੋਹਣੇ ਮਹਿਲਾਂ ਦੇ ਵਿੱਚ ਜੇ ਨਾਮ ਨਾ ਜਪਿਆ ਜਾਵੇ ਤਾਂ ਇਸ ਦਾ ਭਾਵ ਤੂੰ ਪਰਮਾਤਮਾ ਨੂੰ ਭੁੱਲ ਗਿਆ। ਤੂੰ ਚਿੱਤ ਕਰਤੇ ਪੁਰਖ ਦੇ ਨਾਲੋਂ ਤੋੜ ਕੇ ਤੂੰ ਮਹਿਲ ਦੇ ਨਾਲ ਆਪਣਾ ਚਿੱਤ ਜੋੜ ਲਿਆ। ਆਸਾ ਕੀ ਵਾਰ ਦੇ ਅੰਦਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਕਹਿੰਦੇ ਨੇ, ਕੋਠੇ ਮੰਡਪ ਮਾੜੀਆਂ ਲਾਏ ਬੈਠੇ ਕਰ ਪਸਾਰਿਆ, ਚਿੱਤ ਕਰਨ ਮਨ ਭਾਵ ਦੇ ਹਰ ਪੂਜਨ ਨਹੀਂ ਹਾਰਿਆ। ਚਿੱਤ ਤਾਂ ਅਸੀਂ ਸੋਹਣੇ ਸੋਹਣੇ ਮਹਿਲਾਂ ਦੇ ਨਾਲ ਲਾ ਲਿਆ, ਕੋਠੀਆਂ ਦੇ ਨਾਲ ਲਾ ਲਿਆ, ਕਾਰਾਂ ਦੇ ਨਾਲ ਲਾ ਲਿਆ, ਤੇ ਵਾਹਿਗੁਰੂ ਦਾ ਨਾਮ ਸਾਨੂੰ ਭੁੱਲ ਗਿਆ। ਜਿਹੜੇ ਮਾਲਕ ਦਾ ਸ਼ੁਕਰਾਨਾ ਕਰਦੇ ਨੇ, ਮਾਲਕ ਦਾ ਧੰਨਵਾਦ ਕਰਦੇ ਨੇ, ਮਾਲਕ ਫਿਰ ਉਹਨਾਂ ਦੇ ਹੋਰ ਖਜ਼ਾਨੇ ਭਰ ਦਿੰਦਾ ਹੈ।